ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। ਆਏ ਤੁਸੀਂ ਵੀ ਠੀਕ ਹੋ, ਅਸੀਂ ਵੀ ਠੀਕ ਆ। ਸਵਾਗਤ ਹੈ ਤੁਹਾਡਾ ਸਾਡੇ ਮਾਨ ਵਲੌਗ ਦੇ ਵਿੱਚ। ਹੁਣ ਸਵੇਰੇ ਸਵੇਰੇ ਆਪਣੀ ਰੂਟੀਨ ਸਟਾਰਟ ਹੋ ਚੁੱਕੀ ਸੀਗੀ, ਤੁਹਾਨੂੰ ਪਹਿਲਾ ਵਲੌਗ 'ਚ ਦਿਖਾਈ ਚੁੱਕੇ ਆਂਗੇ। ਤੇ ਹੁਣ ਅੰਕਲ ਜੀ ਕਹਿੰਦੇ ਵੀ ਦੀਵਾਲੀ ਦੇ ਤਿਉਹਾਰ ਹੈਗਾ ਤੇ ਪਸ਼ੂਆਂ ਨੂੰ ਆਪਣਾ ਰੋਜ਼ਗਾਰ ਨੂੰ ਵੀ ਇਹਨਾਂ ਨੂੰ ਨਵਾਉਣ ਲੱਗ ਗਏ। ਹੁਣ ਇਹ ਕਹਿੰਦੇ ਵੀ ਨਵਾਉਣਾ ਗਾ, ਵੀ ਆਪਾਂ ਘਰ ਦੇ ਸਾਫ਼ ਸਫਾਈ ਰੱਖੀ ਤਾਂ ਆਪਣੇ ਪਸ਼ੂਆਂ ਦੀ ਵੀ ਰੱਖਣੀ, ਕਿਉਂਕਿ ਆਪਣਾ ਇਹ ਰੋਜ਼ਗਾਰ ਹੈ। ਤੇ ਉਹ ਲੱਗੇ ਹੋਏ ਹੁਣ ਦੇਖ ਪਸ਼ੂ ਨਵਾਉਣ ਸਵੇਰੇ ਸਵੇਰੇ। ਤੇ ਬਾਕੀ ਦਿਖਾਉਂਦੇ ਹਾਂ ਤੁਹਾਨੂੰ। ਹੁਣ ਜਲਦੀ ਜਲਦੀ ਕਰਦੇ ਕਿਉਂਕਿ ਅਸੀਂ ਖਵਾਉਣੀ ਰੋਟੀ। ਤੇ ਕਈਆਂ ਨੇ ਕੱਲ੍ਹ ਖਵਾਤੀ ਤੇ ਅਸੀਂ ਅੱਜ ਖਵਾਵਾਂਗੇ ਰੋਟੀ। ਤੇ ਜਲਦੀ ਜਲਦੀ ਕੰਮ ਕਰਦੇ ਆਪਦਾ। ਗਾਵਾਂ ਨਾ ਪੰਗੇ ਲਈ ਜਾਊ ਲਈ ਜਾਊ, ਕਿਸੇ ਨੇ ਕਿਤੇ ਇਹਨਾਂ ਥਣ ਫੜ ਲਏ, ਕਦੇ ਇਹਨੇ ਪੂਛਾਂ ਮਰੋੜ ਲਏ, ਕਦੇ ਕਿਵੇਂ ਕਦੇ ਕਿਵੇਂ। ਮਾਂ ਦੇ ਪੁੱਤ ਨੇ ਕਦੇ ਸੱਟ ਖਾ ਲੈਣੀ ਇਹਨਾਂ ਤੋਂ। ਕਿੰਨੇ ਵਾਰੀ ਸਮਝਾ ਚੁੱਕੀ ਆਂਗੀ ਮੈਂ ਇਹਨੂੰ। ਤੇ ਇੱਧਰ ਇਹ ਨਵਾਈ ਜਾਂਦੇ ਆ ਮੱਝਾਂ। ਤੇ ਫੇਰ ਆਪਾਂ ਸਾਰਾ ਗੋਹਾ ਕੂੜਾ ਚੱਕਾਂਗੇ। ਮੈਂ ਉਧਰ ਥੋੜਾ ਸੰਭਰਿਆ ਹੀ ਸੀਗੀ ਤੇ ਬਾਕੀ ਹੁਣ ਇਹਨਾਂ ਨੂੰ ਤੂੜੀ ਪਾ ਕੇ ਰੱਖ ਦਿੰਦੇ, ਕਿਉਂਕਿ ਸੁੱਕੀ ਤੂੜੀ ਖਾ ਲੈਂਦੀਆਂ ਨੇਗੀਆਂ। ਤੇ ਸਾਰੀ ਤੂੜੀ ਪਾ ਦੇਣੀ ਆਪਾਂ ਨੇ। ਤੇ ਚਲੋ ਕਰਦੇ ਉਹਨਾਂ ਨਾਲ ਗੱਲ। ਹਾਂ ਦੱਸੋ।
ਦੀਵਾਲੀ ਅੱਜ ਪਸ਼ੂ ਵੀ ਨਵਾ ਦੇਣੇ ਆ ਸਾਰੇ।
ਹਾਂ, ਅੱਜ ਪਸ਼ੂਆਂ ਦੀ ਵੀ ਦੀਵਾਲੀ ਹੈ ਨਾ ਨਾਲ ਹੁਣ ਰੋਜ਼ਗਾਰ ਦੀ।
ਨਹੀਂ ਨਹੀਂ, ਆਪਣਾ ਰੁਜ਼ਗਾਰ ਆ ਯਾਰ ਇਹ। ਕਿਉਂ ਕਰਕੇ ਸਾਰਿਆਂ ਨੂੰ ਬਈ ਆਪਦੇ ਰੁਜ਼ਗਾਰ ਪਤਾ ਕੀ ਗੱਲ ਆ, ਹੁਣ ਆਪਾਂ ਨੂੰ ਪਸ਼ੂ ਦੁੱਧ ਤੋਂ ਕਮਾਈ ਜਾਂਦੇ ਆ, ਠੀਕ ਹੈ ਨਾ? ਉਹਦਾ ਕਰਕੇ ਆਪਣਾ ਜਿਹੜਾ ਰੁਜ਼ਗਾਰ ਆ, ਜਿਹਦੇ ਦੁਕਾਨਾਂ ਹੁੰਦੀਆਂ ਉਹਨਾਂ ਦਾ ਦੁਕਾਨਾਂ ਦਾ ਕੋਈ ਰੁਜ਼ਗਾਰ ਆ, ਠੀਕ ਹੈ ਨਾ? ਉਹ ਆਪਦੇ ਸਫਾਈ ਕਰਦੇ ਆ,
ਹਾਂ, ਜਿਹੜੇ ਜਿਹਦਾ ਜਿਹੜਾ ਰੁਜ਼ਗਾਰ ਹੁੰਦਾ ਅਗਲਾ ਉਹਦੀ ਸਾਫ਼ ਸਫਾਈ ਤਾਂ ਕਰਦਾ ਹੀ ਕਰਦਾ ਹੈਗਾ।
ਕਰਦੇ ਹੀ ਕਰਦੇ ਆ, ਨਵਾਉਣੇ ਤਾਂ ਖੈਰ ਅਸੀਂ ਡੇਲੀ ਵੀ ਹੁੰਦੇ ਆ, ਇਹ ਜਿਹੀ ਗੱਲ ਆ।
ਹਾਂ ਹਾਂ ਹੂੰ
ਤੇ ਕਹਿਣ ਦਾ ਮਤਲਬ ਐ, ਮੈਂ ਕਿਹਾ ਅੱਜ ਹੁਣ ਆ ਗਏ ਸਮਾਰ।
ਹੂੰ। ਤੇ ਇੱਧਰ ਤੇ ਪਸ਼ੂ ਨਵਾਈ ਨੇ, ਇੱਧਰ ਥੋੜੀ ਜਿਹੀ ਹੁਸਨਪ੍ਰੀਤ ਨੇ ਡੈਕੋਰੇਸ਼ਨ ਜੀ ਕੀਤੀ ਸੀਗੀ, ਆਪਣੇ ਦੀਪਮਾਲਾ ਵੀ ਲਾਈ ਹੋਈ ਹੈ। ਤੁਹਾਨੂੰ ਉਹ ਬੱਲਮ ਵੀ ਦਿਖਾਇਆ ਸੀ, ਉਹ ਵੀ ਲਾਇਆ ਹੋਇਆ ਹੈਗਾ। ਚਲ ਥੋੜਾ ਥੋੜਾ ਜਿਵੇਂ ਬੱਚਿਆਂ ਦੀ ਖੁਸ਼ੀ ਹੁੰਦੀ ਹੈਗੀ ਉਵੇਂ ਅਸੀਂ ਕਰ ਦਿੰਦੇ ਹੈਗੇ।
ਦੇਖੀ ਇਹ ਲੱਤ ਕਿਵੇਂ ਚੱਕੀ ਖੜੀ ਹੈ।
ਹਾਂ, ਆਰਾਮਦਾਈ ਨਾਲ ਨਹਾਈ ਜਾਂਦੀ ਹੈਗੀ ਇਹ। ਸਟੈਫੀ, ਤੈਂ ਨੀ ਨਹਾਉਣਾ ਅੱਜ? ਅੱਜ ਤੇਰੀ ਦੀਵਾਲੀ ਨਹੀਂ ਹੈਗੀ। ਇਹ ਜਦੋਂ ਪੜਾਕੇ ਚੱਲਦੇ ਹੁੰਦੇ ਇਹ ਅੰਦਰ ਵੜ ਜਾਂਦੀ ਹੁੰਦੀ ਹੈ ਤਾਂ ਖੂੰਜਾ ਭਾਲਦੀ ਹੁੰਦੀ ਆ ਵੀ ਕਿਹੜੇ ਖੂੰਜੇ 'ਚ ਵੜਾਂ ਤੇ ਕਿਹੜੇ 'ਚ ਨਿਕਲਾਂ, ਕਿਉਂਕਿ ਅੱਜ ਪੜਾਕੇ ਚੱਲਣਗੇ ਦਾੜ ਦਾੜ। ਤੇ ਹਾਂ, ਇੱਧਰ ਆਪਣਾ ਬਸ ਆਪਾਂ ਤਾਂ ਕੰਮ ਸਟਾਰਟ ਕਰੀ ਜਾਂਦੇ ਆਂਗੇ। ਤੇ ਬਾਕੀ ਤੁਹਾਨੂੰ ਦੀਵਾਲੀ ਦਾ ਦਿਖਾਵਾਂਗੇ ਅੱਜ ਕੀ ਕੀ ਆਪਾਂ ਕਰ ਰਹੇ ਆਂਗੇ। ਤੇ ਸਾਰਾ ਅੰਦਰ ਹੁਣ ਮੱਝਾਂ ਆ ਤਾਂ ਨਮਾਤੀ ਆਪਣੇ ਮੱਝ। ਤੇ ਇਹ ਮੱਝ ਨੇ ਕੀ ਕੀਤਾ, ਜਿਹੜੀ ਖੁਰਲੀ ਢਾਉਣ ਵਾਲੀ ਸੀ ਨਾ, ਉਹਨੂੰ ਢਾਹ ਕੇ ਹੀ ਦਮ ਲੈਤਾ ਇਹਨੇ। ਆਹ ਵਾਲੀ ਖੁਰਲੀ ਨੂੰ ਦੇਖ ਸਕਦੇ ਹੋ, ਲੈ ਹੜੇ ਸਾਰੀ ਖੁਰਲੀ ਦੀ ਜਖਣਾ ਵੜਤੀ। ਕਰਨਜੋਤ ਕਿਉਂ ਇਹ ਐਂ ਤੰਗ ਕਰਦਾ ਹਰ ਪਸ਼ੂ ਨੂੰ, ਹਰ ਜਾਨਵਰ ਨੂੰ? ਇਹਨਾਂ ਨਹੀਂ ਤੰਗ ਕਰਨਾ ਚਾਹੀਦਾ। ਤੇਰੇ ਸੱਟ ਸਿੰਗ ਮਾਰਨਾ ਪਤਾ ਕਿੰਨਾ ਭੈੜਾ ਮਾਰਦੀ ਆ। ਆਹ ਦੇਖ ਸਕਦੇ ਹੋ, ਸਾਰੀ ਖੁਰਲੀ ਜਖਣਾ ਵੜਤੀ ਇਹਨੇ, ਤੋੜਤੀ। ਚਲੋ ਕੋਈ ਗੱਲ ਨਹੀਂ, ਹੁਣ ਵਲੌਗ ਸਟਾਰਟ ਕਰਦੇ ਹੁਣ ਆਪਾਂ।
ਹਟ ਜਾ, ਐਡਾ ਸ਼ਰਾਰਤੀ ਆ ਨਾ, ਦੇਖ ਲੈ। ਕਰਨਜੋਤ ਕਿਉਂ ਵਿਚਾਰੀ ਨੂੰ ਬੈਠੀ ਰਹਿਣ ਦੇ, ਕਿਉਂ ਤੰਗ ਕਰੀ ਜਾਨਾ ਗਾ? ਹੁੰਦੀ ਆ ਪਰੇਸ਼ਾਨ ਕਰਨ ਵਾਲੀ। ਲੈ ਦੇਖੀ ਲੈ, ਸੜ ਤੇਰੇ ਨਾਲ ਤਾਂ ਗਾਣੇ ਮਾਰਨੀ ਹੈਗੀ। ਤੇਰਾ ਕਹੇ ਤੋਂ ਗੱਲ ਸੁਣ ਲੈ, ਦੇਖ ਨਾਲੇ ਉਹਦੇ ਸੱਟ ਮਰਵਾਵੇਂਗਾ। ਬਦਤਮੀਜ਼ੀ ਘਟਾ ਦੇ ਥੋੜੀ ਜੀ। ਨੂਰਾ, ਨੂਰਾ ਹੈਪੀ ਦੀਵਾਲੀ। ਨੂਰ ਨੂੰ ਕਹਦੇ ਹੈਪੀ ਦੀਵਾਲੀ, ਹਨਾ ਨੂਰੇ? ਹਾਂ। ਚਲੋ ਆਪਾਂ ਹੁਣ ਕਰਦੇ ਆਪਦਾ ਰੂਟੀਨ ਸਟਾਰਟ। ਬਹਿ ਗਈਆਂ ਧਿਆਣੀਆਂ ਸਾਡੇ, ਅੱਜ ਖਾਣਗੀਆਂ ਰੋਟੀਆਂ। ਹੈ ਵੀ
ਉਹ ਡਬਲ ਲੋਡ ਕਰ ਲਓ ਨਾ।
ਕਿਵੇਂ ਡਬਲ ਹੀ ਆ ਪੁੱਤ ਚਟਾਈ ਤਾਂ। ਆ ਹੈਗੀ ਸਾਰਿਆਂ ਨਾਲੋਂ ਛੋਟੀ, ਇਹ ਵੀ ਆਈ ਅੱਜ ਹੈ। ਚਲੋ ਇਹਨਾਂ ਨੂੰ ਖਵਾਉਣੇ ਆਪਾਂ ਧਿਆਣੀਆਂ। ਤੁਸੀਂ ਘਰੇ ਖਾਏ? ਖਾਧੀ ਨਹੀਂ ਅਜੇ? ਅੱਜ ਲੇਟ ਹੋ ਕਰਿਆ ਹਨਾ। ਚਲੋ ਐ ਨਾਲ ਪਰਸ ਚੱਕੀ ਫਿਰਦੇ ਪੈਸੇ ਪਾਉਣ ਨੂੰ ਹੈ। ਕਾਲੋ ਕਾਲੋ ਮਿੰਟ ਮਾਰੋ, ਅੱਜ ਤੁਹਾਡੇ ਦੇ ਨਾਲ।
ਪਰਸੋਂ ਨੂੰ ਸੰਭਾਲ ਲੈਣੀ ਆ।
ਹਾਂਜੀ, ਹੁਸਨਪ੍ਰੀਤ ਬਣਾ ਰਹੀ ਹੈ ਰੰਗੋਲੀ। ਇੱਥੇ ਲਿਖ ਵੀ ਦੀ ਹੁਸਨ ਹੈਪੀ ਦੀਵਾਲੀ, ਹਨਾ? ਠੀਕ ਹੈ, ਕਮੈਂਟ 'ਚ ਦੱਸਿਓ ਕਿੰਨੀ ਕਿੰਨੀ ਸੋਹਣੀ ਸੋਹਣੀ ਲੱਗਦੀ ਹੈ ਰੰਗੋਲੀ। ਠੀਕ ਹੈ।
ਆਹ ਦਾ ਬੱਕਰਾ ਸੋਹਣੇ ਸੀ।
ਹਾਂਜੀ, ਇਹ ਬਣਾ ਲਿਆ ਰੰਗੋਲੀ ਤੇ ਉਧਰ ਆਪਾਂ ਕੱਢ ਰਹੇ ਹਾਂ ਧਾਰਾਂ, ਤਾਂ ਗਾਵਾਂ ਦੀਆਂ ਕੱਢ ਲਈਆਂ ਤੇ ਆਪਾਂ ਤੁਹਾਨੂੰ ਦਿਖਾਉਣੇ ਅੱਜ ਬਣਾਏ ਸੀ ਪਕੌੜੇ। ਪਕੌੜੇ ਬਣਾਏ ਸੀਗੇ ਅਸੀਂ ਨੇ, ਆਹ ਬਣਾਏ ਸੀ ਪਕੌੜੇ। ਥੋੜਾ ਕੁ ਟਾਈਮ ਹੀ ਹੋਇਆ ਬਣਾਇਆ ਨੂੰ। ਇਹ ਹੈਗੇ ਗੰਢੇ ਤੇ ਆਪਣੇ ਆਲੂਆਂ ਦੇ ਪਕੌੜੇ। ਇਹਨਾਂ ਨੇ ਕੱਢ ਲਈਆਂ ਗਾਵਾਂ ਦੀਆਂ ਧਾਰਾਂ। ਉਹ ਸੋਹਣੀ ਬਣਾਈ ਆ ਹਨਾ।
ਹੂੰ।
ਹਾਂ,
ਇੱਥੇ ਲਾ ਤੇ ਬਿੰਦੀ ਲਾ, ਇੱਥੇ ਬਿੰਦੀ ਲਾ।
ਇਹ ਹੋਰ ਰੰਗ ਦੀ ਲਾ ਦੂ ਬਿੰਦੀ ਇੱਥੇ।
ਚੱਲ ਤੂੰ ਰਹਿਣ ਦੇ, ਕੋਈ ਗੱਲ ਨਹੀਂ, ਆਪੇ ਲਾ ਲੂ ਯਾਰ।
ਆ ਕੀੜੀਆਂ।
ਹਾਂ, ਜੋ ਸਭ ਤਾਂ ਬਣ ਗਈ ਯਾਰ।
ਹਾਂ, ਇਹ ਹੁੰਦਾ। ਤੇ ਆਹ ਇੱਥੇ ਨਾ ਡਾਰਕ ਕਲਰ ਹੋਇਆ ਜਿਵੇਂ, ਕਿਹੜਾ ਰਹਿ ਗਿਆ ਕਲਰ ਵੱਧ?
ਮੈਂ ਤਾਂ ਕਾਲਾ ਹੀ ਰਹਿਣਾ।
ਆਹ ਦੇ ਖੱਟਾ ਖੱਟਾ ਵੀ ਪਿਆ।
ਨਹੀਂ, ਆਹ ਵਾਲਾ ਨਹੀਂ, ਇਹਦੇ ਬਲੈਕ ਵੀ ਸੋਹਣਾ ਲੱਗੂ।
ਖੱਟਾ ਸੋਹਣਾ ਲੱਗੂਗਾ। ਆਹ ਦੇ, ਜੇ ਇਹਦੇ ਨਾਲ ਦਾ ਉਹਨੇ ਪਾ ਦੇਂਗੀ ਇੱਥੇ ਨਾ ਟੇਢਾ ਕਰਕੇ ਆ ਖੱਟੇ ਦਾ ਪਾ।
ਬਲੈਕ ਆਸੇ ਪਾਸੇ।
ਨਹੀਂ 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 ਨਹੀਂ, ਆਸੇ ਵਾਰ ਮਾੜਾ ਮਾੜਾ ਆ ਦੇਖ, ਇੱਥੇ ਦੇਖੀ, ਐਂ ਕਰੀ, ਐ ਐ ਐ ਲੈਣ ਖਿੱਚ ਕੇ ਨਾ ਦੇ, ਇੰਨੀ ਕੁ ਇਹ ਵਿੱਚ ਭਰ ਦੇ, ਇੰਨੀ ਕੁ ਲੈਣ ਖਿੱਚ ਕੇ ਐਂ, ਇੰਨੀ ਕੁ ਇੱਥੇ ਖਿੱਚ ਲਈ, ਇਹ ਵਿੱਚ ਧਰ ਦੇ।
ਆ ਫਲਾਵਰ ਬਣਾ ਦੇ। ਪਹਿਲਾਂ ਜਿਹੜਾ ਉਹ ਡੱਕਾ ਨਹੀਂ ਹੁੰਦਾ, ਡੱਕਾ ਲੱਗੇ।
ਚਲੋ ਹੁਣ ਆਪਾਂ ਕਰਦੇ ਆਪਣੇ ਧਾਰਾਂ ਕੱਢਦੇ ਹਾਂ ਉੱਧਰ ਜਾ ਕੇ, ਜਿਹੜਾ ਕੰਮ ਆਪਣਾ ਮੇਨ, ਕਿਉਂਕਿ ਅਸੀਂ ਜਾਣਾ
ਆ ਦੇ।
ਬਾਏ ਬਾਏ, ਮੈਂ ਚੱਲਿਆ।
ਗੁਰਦੁਆਰੇ ਵੀ, ਕੋਸ਼ਿਸ਼ ਕਰਾਂਗੇ ਤੁਹਾਨੂੰ ਦਿਖਾਉਣ ਦੀ।
ਮੰਮਾ, ਮੈਂ ਕਹਿੰਦਾ ਹੁਣ ਚੱਲਿਆ।
ਤੇ ਆਪਾਂ ਚੱਲਦੇ ਹੁਣ ਧਾਰਾਂ ਕੱਢਣ।
ਅੱਜ ਇਹਨਾਂ ਨੂੰ ਫੀਡ ਵੀ ਪਾਉਣੀ ਪੈਣੀ ਹੈ।
ਚੱਲ ਕੋਈ
ਫੀਡ ਬਣਾਈ ਗਈ।
ਤੇ ਇੱਧਰ ਹੁਣ ਬਸ ਮੈਂ ਲੱਗ ਗਈ ਧਾਰ ਕੱਢਣ, ਬਾਲਟੀ ਮੇਰੀ ਰੱਖੀ ਪਈ ਹੈਗੀ ਕਿਉਂਕਿ ਸ਼ਾਮ ਦੇ ਵੱਜ ਚੁੱਕੇ ਆ 5 ਤੇ ਟਾਈਮ ਬਹੁਤ ਜ਼ਿਆਦਾ ਹੋਇਆ ਪਿਆ ਹੈਗਾ, ਫਿਰ ਬਿੰਦ ਚ ਹਨੇਰਾ ਹੋ ਜਾਂਦਾ ਹੈਗਾ। ਹੁਣ ਲਾਉਨੇ ਆਪਾਂ ਦੀਵੇ ਤੇ ਹੁਸਨਪ੍ਰੀਤ ਜਗਾਈ ਜਾਂਦੀ ਆ ਆਪਦੀ ਆਹ ਕਰੂੰਡੀ।
ਆ ਜਾਓ।
ਹਾਂ ਚਲੋ।
ਪਟਾਕੇ ਬਹੁਤ ਚੱਲੀ ਜਾਂਦੇ।
ਹੈਂ?
ਆਪਾਂ ਵੀ ਚਲਾਵਾਂਗੇ ਆਪਣਾ ਸਪੈਸ਼ਲ।
ਤਾਂ ਸਾਰੇ ਕਿਤੇ ਰੱਖ ਦਿੰਨੇ ਆਪਾਂ।
ਨੇ ਉਹ ਚੱਕ ਕੇ ਇੱਥੇ ਰੱਖ ਆ ਕੋਲੇ।
ਜਿੱਥੇ ਮਰਜ਼ੀ ਰੱਖ ਦੋ।
ਐਵੇਂ ਰੇੜੀ ਆਪਾਂ ਨੂੰ ਬੜੇ ਮੌਕੇ ਨਾਲ ਮਿਲਦੀ ਪੈਣਾ, ਪਹਿਲਾਂ ਮਿਲੀ ਹੁੰਦੀ ਸਾਨੂੰ ਮੇਰਾ ਉਹ
ਹਾਂ ਚਲੋ। ਤੇ ਕਾ ਵਾਲੇ ਕਾਲਜ ਰੱਖ ਦੋ ਬਸ। ਆ ਜਾਓ, ਚਲੋ।
ਇੱਥੇ ਰੱਖ ਦੋ।
ਇੱਕ ਆਪਣੇ ਇਹ ਤੇ ਰੱਖ ਦੋ, ਹਲ ਤੇ ਰੱਖ ਦਿੰਦੇ, ਹਲ ਉੱਪਰ ਰੱਖੋ, ਟਾਰਚ ਜਗਾ ਦਿਓ। ਅੱਛਾ, ਇੱਕ ਬੋਰ ਤੇ ਰੱਖ ਦੋ।
ਇੱਕ ਅੱਧਾ ਇੱਧਰ ਜੇ ਰੱਖਿਆ ਜਾਂਦਾ ਇੱਥੇ ਪੂਰਾ ਵਧੀਆ ਆ।
ਇੱਕ ਰੂੜੀ ਤੇ ਰੱਖਣਾ ਆਪਾਂ ਨੇ।
ਰੂੜੀ ਜਗ੍ਹਾ ਤੇ ਰੱਖਣਾ।
ਦੀਵਾਲੀ ਦਾ ਜਿਹੜਾ ਉਹ ਹੋਊਗਾ ਨਾ, ਬਹੁਤ ਵੱਡਾ ਬਣ ਜਾਣਾ ਆਪਣਾ।
ਨਾ ਇਹ ਤਾਂ ਬੋਰ ਤੇ ਰੱਖ ਕੇ ਹੀ।
ਕਿੱਥੇ?
ਉਹਦੇ ਮੋਟਰ ਦੇ ਨਾਲ ਰੱਖ।
ਉਰਾਂ ਰੱਖਦੀ ਇੱਥੇ ਬਸ, ਖੜ ਜਾ।
ਹਾਂ, ਉਹ ਉੱਥੇ ਰੱਖ ਦੇ। ਚੱਲ ਤੈਨੂੰ ਦੱਸਦਾ, ਹੌਲੀ ਹੌਲੀ ਹੌਲੀ।
ਇੱਧਰ ਨੂੰ ਕਰਕੇ ਮੂੰਹ ਰੱਖ।
ਇੱਧਰ ਨੂੰ ਮੂੰਹ ਕਰਕੇ ਰੱਖ ਲੈ, ਇੱਧਰ ਨੂੰ ਹੋਰ। ਹਾਂ।
ਬਸ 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 ਬਸ।
ਉਹ ਵੀ ਇੱਕ ਦੀਵਾ ਘਟ ਗਿਆ ਉਹ ਤਾਂ ਜੋ ਇੱਕ ਦੀਵਾ ਉੱਥੇ ਹੀ ਰੱਖ ਦੇ।
ਇਹ ਤਾਰ ਆ ਜੀ, ਤਾਰ ਆ।
ਤਾਰ ਤਾਂ ਦੇ ਹਾਂ ਗਈ।
ਤੁਸੀਂ
ਤਾਰ ਹੈਗੀ।
ਚਲੋ ਕੋਈ ਗੱਲ ਨਹੀਂ, ਇੱਧਰ ਰੂੜੀ ਤੇ ਲਾ ਦੋ ਨਾ।
ਇੱਕ ਇੱਥੇ ਲਾ ਦੇ। ਰੱਖ ਓਏ।
ਗਿੱਲੇ ਚ ਦੇ ਕੇ ਰੱਖੇ, ਸੁੱਕੇ ਤੇ ਨਾ ਰੱਖ ਦਿਓ।
ਸਾਰਿਆਂ ਨੂੰ ਮੱਚਿਆ ਹੋਵੇ ਫਿਰ ਤੜਕੇ ਨੂੰ।
ਚਲੋ।